ਦੇਖੋ ਸਰ ਸਾਹਿਬ, ਇਹ ਸਰਕਾਰ ਆਈ ਨੂੰ 4 ਸਾਲ ਦੇ ਕਰੀਬ ਤਕਰੀਬਨ ਸਮਾਂ ਹੋ ਚੱਲਿਆ, ਥੋੜ੍ਹੇ ਮਹੀਨੇ ਘੱਟ ਹੈ। ਸਾਨੂੰ ਤਾਂ ਇਹਨਾਂ ਦਾ ਪਹਿਲਾਂ ਹੀ ਪਤਾ ਸੀ ਕਿ ਜੋ ਕੁਛ ਇਹ ਕਹਿ ਰਹੇ ਨੇ ਇਹ ਹੋ ਨਹੀਂ ਸਕਣਾ, ਗਲਤ ਹੈ। ਇਹ ਲੋਕਾਂ ਨੂੰ ਦਿੱਲੀ ਦਾ ਭੁਲੇਖਾ ਪਾਉਂਦੇ ਸੀ। ਦਿੱਲੀ ਸ਼ਹਿਰ ਹੈ ਇੱਕ, ਬਹੁਤ ਜ਼ਿਆਦਾ ਉੱਥੇ ਟੈਕਸ ਹੈ, ਜ਼ਿੰਮੇਵਾਰੀ ਇਹਨਾਂ ਦੀ ਕੋਈ ਸੀ ਨਹੀਂ। ਐਵੇਂ ਲੋਕਾਂ ਨੂੰ ਭੁਲੇਖਾ ਜੀ, ਕਲੀਨਿਕ ਖੋਲ੍ਹਤੇ ਜੀ, ਹਸਪਤਾਲ ਖੋਲ੍ਹਤੇ ਜੀ, ਇਨਕਲਾਬ ਲਿਆਤਾ ਜੀ। ਇਹਨਾਂ ਨੇ ਜੋ 6 ਗੱਲਾਂ ਕਿਹਾ ਸੀ ਕੇਜਰੀਵਾਲ ਨੂੰ, ਇੱਕ ਗੱਲ ਚੋਂ ਇੱਕ ਜ਼ੀਰੋ ਜਾਣੀ ਹੁੰਦਾ ਨਾ 00.1, ਉਹਨਾਂ ਵੀ ਨਹੀਂ ਹੋਇਆ, ਜਾਣੀ 100 ਦਾ ਇੱਕ ਦਾ ਇੱਕ ਦਾ ਸੌਵਾਂ ਹਿੱਸਾ ਵੀ ਨਹੀਂ ਹੋਇਆ। ਇਹ ਗੱਲ ਮੈਂ ਇਹ ਨਹੀਂ ਕਹਿ ਰਿਹਾ ਕਿ ਵਿਰੋਧੀ ਹੈ, ਮੈਂ ਕਿਸੇ ਨੂੰ ਵਿਰੋਧੀ ਨਹੀਂ ਮੰਨਦਾ। ਡੈਮੋਕ੍ਰੇਸੀ ਜਿਹਨੂੰ ਲੋਕ ਦਿੰਦੇ ਸਮਾਂ, ਉਹ ਸੇਵਾਦਾਰ ਬਣ ਜਾਂਦਾ। ਇਸ ਕਰਕੇ ਸਾਨੂੰ ਇੱਜ਼ਤ ਕਰਨੀ ਚਾਹੀਦੀ ਹੈ। ਪਰ ਜੇ ਉਹ ਗਲਤ ਕਰਦਾ ਤਾਂ ਸਾਡੀ ਇਹ ਵੀ ਡਿਊਟੀ ਹੈ ਕਿ ਉਸ ਗੱਲ ਦੀ ਲੋਕਾਂ 'ਚ ਇਹ ਕਹਿਣਾ ਕਿ ਭਰਾਵੋ, ਆਪਾਂ ਠੱਗੇ ਗਏ ਹਾਂ, ਪੰਜਾਬ ਉੱਜੜ ਗਿਆ। 5 ਸਾਲ ਪਹਿਲਾਂ ਅਮਰਿੰਦਰ ਸਿੰਘ ਨੇ ਗਾਲ ਤੇ ਝੂਠ ਬੋਲ ਕੇ ਝੂਠੇ ਵਾਅਦੇ ਕੀਤੇ, ਕੱਖ ਉਹਨਾਂ ਚੋਂ ਨਿਕਲਿਆ, ਬਰਬਾਦੀ। ਹੁਣ ਰਹਿੰਦੀ ਖੂੰਹਦੀ ਇਹਨਾਂ ਨੇ ਕਰਤੀ, ਪੰਜਾਬ ਜਿਹੜਾ ਹੈ ਉਹ 20 ਸਾਲ ਹੋਰ ਪਿੱਛੇ ਪਾਤਾ, ਇੰਡਸਟਰੀ ਉੱਜੜ ਗਈ ਹੈ, ਬਾਕੀ ਸਾਰਾ। ਹੁਣ ਤੁਸੀਂ ਇਹੀ ਲਾ ਲਓ ਕਿ ਇਹ ਤੁਹਾਡਾ ਇੱਥੋਂ ਇਹ ਆਖੇ, ਅਸੀਂ ਤਾਂ ਦਿੱਲੀ ਨੂੰ ਆਖਿਆ ਕਿ 50,000, ਤੁਸੀਂ ਆਖਦੇ ਸਾਡੇ ਕੋਲ ਰੁਪਈਆ ਵਾਧੂ ਪਿਆ, ਅਸੀਂ ਦਿੱਲੀ ਤੋਂ ਫਿਰ ਕੀ ਮੰਗਦੇ ਹੋ ਹੁਣ? ਜਾਂ ਤੁਸੀਂ ਪਹਿਲਾਂ ਕਹੋ, ਅਸੀਂ ਕਹਿੰਦੇ ਕਿ ਦਿੱਲੀ ਸਾਡਾ ਹੱਕ ਹੈ, ਸਾਡੀਆਂ ਪਾਵਰਾਂ ਉਹਨੇ ਖੋਹੀਆਂ, ਸਾਡਾ ਬਲੂ ਸਟਾਰ ਤਾਂ ਹੋਇਆ, ਪਾਵਰਾਂ ਲਈਏ। ਇਸ ਕਰਕੇ ਆਪ ਦੇ ਉਲਟ ਆਪ ਬੋਲੀ ਜਾਂਦੇ ਨੇ, ਝੂਠ ਬੋਲ ਕੇ ਫਿਰ ਉਸ 'ਚ ਫਸ ਜਾਂਦੇ ਨੇ। ਸੋ ਮੇਰਾ ਖਿਆਲ ਹੈ ਕਿ ਇਹਨਾਂ ਦਾ ਰਿਜ਼ਲਟ ਜ਼ੀਰੋ ਹੈ। ਵੱਡਾ ਦੁੱਖ ਦੀ ਗੱਲ ਹੈ ਕਿ BBMB ਦਾ ਸਾਰਾ ਕੰਟਰੋਲ 100% ਸਾਥੋਂ ਜਾ ਰਿਹਾ ਹੈ, ਜਿਹੜਾ ਕਿ ਪਹਿਲਾਂ ਵੀ ਲੈ ਕੇ 100% ਸਾਥੋਂ ਜਾ ਰਿਹਾ। ਫਲੱਡਾਂ ਨੇ ਅਸੀਂ ਮਾਰਤਿਆ ਤਾਂ ਲੋਕਾਂ ਦੇ ਸਾਹਮਣੇ ਆ ਗਿਆ ਨਾ, ਬਰਬਾਦੀ ਸਾਡੀ ਹੈ, ਪਾਣੀ ਦੂਜੇ ਲੈ ਜਾਣ। ਸੋ ਇਸ ਕਰਕੇ ਉਹ ਤਾਂ ਇਹਨੂੰ ਗੌਰ ਹੀ ਕੋਈ ਨਹੀਂ ਕਰਦੇ। ਕੋਈ ਕੇਜਰੀਵਾਲ ਕਹਿੰਦਾ ਠੀਕ ਹੈ, ਸਾਨੂੰ ਫਾਇਦਾ, ਦੂਜੇ ਸੂਬਿਆਂ ਨੂੰ ਜਾ ਰਿਹਾ, ਉਹਦਾ ਇੱਥੇ ਮਤਲਬ ਹੀ ਕੋਈ ਨਹੀਂ। ਜਿਵੇਂ ਜ਼ਮੀਨਾਂ ਵੇਚਣ ਤੇ ਲੱਗਿਆ ਸੀ, ਜਿਵੇਂ ਪੰਚਾਇਤਾਂ ਦੀਆਂ ਵੇਚਣ ਤੇ ਲੱਗਿਆ, ਸਰਕਾਰੀ ਜਾਇਦਾਦਾਂ ਵੇਚਣ ਤੇ ਲੱਗਿਆ। ਪਹਿਲਾਂ ਤਾਂ ਉਹਦੀ ਕੋਠੀ ਤੇ ਇੱਥੇ 50 ਕਰੋੜ ਰੈਨੋਵੇਸ਼ਨ ਤੇ ਇੱਥੇ ਲੱਗ ਰਿਹਾ, ਉਹਦਾ ਇੱਥੇ ਕੀ ਕੰਮ ਹੈ? ਇੱਥੇ ਉਹਦਾ ਪਿੰਡ ਹੈ ਕਿ ਘਰ ਹੈ? ਉੱਥੇ ਕਿਉਂ ਨਹੀਂ ਜਾਂਦਾ? ਆ ਜੀ ਆ ਸਕਦਾ ਹੈ, ਪ੍ਰਧਾਨ ਹੈ ਪਾਰਟੀ ਦਾ, ਲੇਕਿਨ ਇੱਥੇ ਕੋਠੀਆਂ 50-50 ਕਰੋੜ ਰੈਨੋਵੇਸ਼ਨ ਤੇ ਲੱਗ ਰਿਹਾ ਪਹਿਲੇ ਤੇ ਪਹਿਲਾਂ ਹੀ ਬਹੁਤ ਵਧੀਆ। ਸੋ ਇਹਨਾਂ ਚੀਜ਼ਾਂ ਦੇਖ ਲਓ ਵੀ ਆਮ ਆਦਮੀ ਖਾਸ ਆਦਮੀ ਹੈ, ਜਿਹੜਾ ਉੱਥੇ ਬਣਾਇਆ 150 ਕਰੋੜ ਦਾ ਕਿਲ੍ਹਾ, ਜਿਹਨੂੰ ਛੱਡਣਾ ਪੈ ਗਿਆ, ਰਿਹਾ ਇੱਕ ਦਿਨ ਨਹੀਂ, ਉਹ ਆਮ ਆਦਮੀ ਦਾ ਕਿਲ੍ਹਾ ਸੀ। 50-50 ਬੰਦਿਆਂ ਦਾ ਕਾਫਲਾ, ਇਹ ਆਮ ਆਦਮੀ ਨੇ। ਅੱਜ ਜੋ ਕਰ ਰਹੇ ਸੀ ਸਾਰਾ ਉਲਟ ਹੈ, ਉਹਦੇ ਸਾਰਾ ਉਲਟ ਚੱਲ ਰਿਹਾ। ਇਸ ਕਰਕੇ ਲੋਕਾਂ ਨੂੰ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ ਕਿ ਕਿਉਂ ਆਪਾਂ ਲੁੱਟੇ ਗਏ ਹਾਂ। ਪੰਜਾਬ ਸਾਡਾ ਹੈ, ਪੰਜਾਬੀਆਂ ਦਾ, ਅਸੀਂ ਇਸ ਤੇ ਜਿਹੜਾ ਹੈ ਸੇਵਾ 'ਚ ਸਾਡਾ ਕੋਈ ਸੇਵਾਦਾਰ ਹੋਵੇ ਆਪਦਾ, ਜਿਹਨੂੰ ਗਿਆਨ ਹੋਵੇ।